ਤੁਸੀਂ ਜੁੜੇ ਹੋ heaven India TV ਦੇ ਨਾਲ ਤੇ ਮੈਂ ਕਿਰਨਜੀਤ ਕੌਰ। ਇਸ ਵਕਤ ਅਸੀਂ ਬਾਘਾ ਪੁਰਾਣਾ ਦੇ ਵਿੱਚ ਖੜੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਹੜ੍ਹਾਂ ਦੇ ਦੌਰਾਨ ਜਿਹੜੇ ਹੈਗਾ ਕਾਫੀ ਨੁਕਸਾਨ ਹੋ ਗਿਆ, ਜ਼ਮੀਨਾਂ ਦਾ ਨੁਕਸਾਨ ਹੋ ਗਿਆ ਤੇ ਕਈ ਲੋਕ ਘਰਾਂ ਤੋਂ ਬੇਘਰ ਹੋ ਗਏ। ਜਿਵੇਂ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਅੱਜ ਜਿਹੜਾ ਰਾਹਤ ਫੰਡ ਹੈਗਾ ਏ ਹੜ੍ਹ ਪੀੜਤਾਂ ਦੇ ਲਈ ਲੈ ਕੇ ਜਾਇਆ ਜਾ ਰਿਹਾ ਹੈ। ਇੱਥੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਕਾਫੀ ਜਿਹੜੇ ਹੈਗੇ ਅਧਿਕਾਰੀ ਵੀ ਖੜੇ ਨੇ ਤੇ ਨਾਲ ਹੀ ਸਾਡੇ ਇਸ ਵਕਤ ਤੀਰਥ ਮਾਹਲਾ ਜੀ ਖੜੇ ਨੇ। ਗੱਲਬਾਤ ਕਰਦੇ ਹਾਂ, ਜਾਣਕਾਰੀ ਸਾਂਝੀ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਹਲਕਾ ਬਾਘਾ ਪੁਰਾਣਾ ਦੇ ਸਾਰੇ ਲੀਡਰ ਸਾਹਿਬਾਨਾਂ ਦਾ, ਸਾਰੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਕਿ ਅੱਜ 1115 ਕਿੱਲਿਆਂ ਦਾ ਬੀਜ ਆ ਜਿਹੜਾ ਖਡੂਰ ਸਾਹਿਬ ਭੇਜਣ ਦਾ ਹਲਕੇ ਬਾਘੇ ਪੁਰਾਣੇ ਤੋਂ ਤਹੱਈਆ ਕੀਤਾ। ਸਾਡੀ ਸਾਰੀ ਸਮੁੱਚੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੀ ਸਮੇਤ ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਜੀ ਭੁੱਲਰ ਤੇ ਸਾਡੇ ਸੀਨੀਅਰ ਆਗੂ ਬਾਲਕ੍ਰਿਸ਼ਨ ਬਾਲੀ ਜੀ, ਕਰਨਲ ਸਾਹਿਬ ਸੁਖਚਰਨ ਸਿੰਘ ਜੀ ਅਤੇ ਸਾਰੇ ਹੀ ਸਾਡੇ ਸਰਕਲਾਂ ਦੇ ਪ੍ਰਧਾਨ ਤੇ ਸਾਰੇ ਜ਼ਿੰਮੇਵਾਰ ਸ਼ਖਸੀਅਤਾਂ ਇੱਥੇ ਆਈਆਂ। ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਸਾਰਿਆਂ ਨੇ ਮਿਹਨਤ ਕਰਕੇ ਕਣਕ ਜਿਹੜੀ ਇਕੱਠੀ ਕੀਤੀ ਸੀ 560 ਕੁਇੰਟਲ, ਉਹਦਾ ਬੀਜ ਆ ਜਿਹੜਾ ਅਸੀਂ ਵਟਾ ਕੇ 446 ਕੁਇੰਟਲ ਜਿਹੜਾ ਬੀਜ ਅੱਜ ਇੱਥੋਂ ਭੇਜਣ ਲੱਗੇ ਆ। ਇਹ ਸਾਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨੇ ਸਾਰਿਆਂ ਨੂੰ ਹੁਕਮ ਕੀਤਾ ਸੀ, ਸਾਰਿਆਂ ਨੇ ਤਹੱਈਆ ਕੀਤਾ ਕਿ ਵੱਧ ਤੋਂ ਵੱਧ ਅਸੀਂ ਕਣਕ ਇਕੱਠੀ ਕਰਕੇ ਜਿਹੜੇ ਲੋੜਵੰਦ ਲੋਕ ਨੇ, ਕਿਉਂਕਿ ਹੜ੍ਹ ਪੀੜਤਾਂ ਦਾ ਜਿਹੜਾ ਬਹੁਤ ਹੀ ਵੱਡਾ ਨੁਕਸਾਨ ਹੋਇਆ, ਉਹਦੀ ਜਿੰਨੀ ਵੀ ਭਰਪਾਈ ਹੋ ਜੇ ਉਨੀ ਥੋੜ੍ਹੀ ਹੈ। ਪਹਿਲਾਂ ਚਾਰ ਬਾਦਲ ਸਾਹਿਬ ਨੇ 500 ਟਰੱਕ ਭੇਜਿਆ, ਤੂੜੀ 500 ਟਰੱਕ ਭੇਜੀ, 1 ਲੱਖ ਕਿੱਲੇ ਦਾ ਜਿਹੜਾ ਬੀਜ ਆ ਉਹ ਭੇਜਿਆ। ਇਹ ਉਸੇ ਕੜੀ ਦੇ ਤਹਿਤ 1115 ਏਕੜ ਦਾ ਜਿਹੜਾ ਬੀਜ ਆ ਅੱਜ ਇੱਥੋਂ ਸਾਰੇ ਤੋਰਨ ਲੱਗੇ ਆ। ਤੇ ਮੈਂ ਸਾਰੇ ਹਲਕਾ ਬਾਘਾ ਪੁਰਾਣਾ ਦੇ ਸਾਡੇ ਸਾਰੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਇਹਦੇ ਵਿੱਚ ਯੋਗਦਾਨ ਪਾਇਆ। ਬਹੁਤ ਬਹੁਤ ਧੰਨਵਾਦ। ਤੇ
ਜਿਹੜੀ ਕਣਕ ਇਕੱਠੀ ਕੀਤੀ ਗਈ ਸੀ, ਪੂਰੇ ਹਲਕੇ ਦੇ ਵਿੱਚੋਂ ਇਕੱਠੀ?
ਪੂਰੇ ਹਲਕੇ 'ਚੋਂ ਕਣਕ ਇਕੱਠੀ ਕੀਤੀ ਗਈ, ਹਰੇਕ ਨੇ ਵੱਡੇ ਤੋਂ ਵੱਡਾ ਯੋਗਦਾਨ ਪਾਇਆ। ਮੈਂ ਸਾਡੇ ਸਾਰੇ ਹੀ ਸਰਕਲ ਪ੍ਰਧਾਨਾਂ ਦਾ, ਸਾਰੇ ਹੀ ਮੋਹਤਬਰ ਸੱਜਣਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਕਣਕ ਆ ਜਿਹੜੀ 560 ਕੁਇੰਟਲ ਇਕੱਠੀ ਕੀਤੀ ਤੇ ਉਹਦਾ ਬੀਜ ਜਿਹੜਾ ਅਸੀਂ ਵਟਾ ਕੇ 446 ਕੁਇੰਟਲ 1115 ਕਿੱਲਿਆਂ ਦਾ ਰਾਉਂਡ ਫਿਗਰ ਆ ਜਿਹੜੀ ਉਹ ਤੁਹਾਨੂੰ ਮੈਂ ਦੱਸਣ ਲੱਗਾ ਤੇ ਉਹ ਇੱਥੋਂ ਭੇਜ ਰਿਹਾ।
ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਹੜ੍ਹ ਪੀੜਤਾਂ ਦੇ ਲਈ ਉਪਰਾਲਾ ਕੀਤਾ ਜਾ ਰਿਹਾ, ਉਹ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਕਿਸੇ ਪਾਰਟੀ ਦੇ ਕਿਸੇ ਪ੍ਰਧਾਨ ਨੇ, ਕਿਸੇ ਮੁੱਖ ਮੰਤਰੀ ਨੇ ਕੁਝ ਨਹੀਂ ਕੀਤਾ। ਜੇ ਗਰਾਊਂਡ ਲੈਵਲ ਤੇ ਕੁਝ ਕੀਤਾ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪਹਿਲੇ ਦਿਨ ਤੋਂ ਲੱਗ ਗਏ। ਜਿੱਥੇ ਪੰਪ ਦੀ ਲੋੜ ਸੀ ਪੰਪ ਦਿੱਤੇ, ਡੀਜ਼ਲ ਦੀ ਲੋੜ ਸੀ ਡੀਜ਼ਲ ਦਿੱਤਾ, ਚਾਰੇ ਦੀ ਲੋੜ ਸੀ ਚਾਰਾ ਦਿੱਤਾ, ਜਿੱਥੇ ਵੀ ਜਿਸ ਚੀਜ਼ ਦੀ ਲੋੜ ਸੀ। ਬਾਅਦ 'ਚ ਪ੍ਰਧਾਨ ਸਾਹਿਬ ਨੂੰ ਲੱਗਾ ਕਿ ਬੀਜ ਵੀ ਲੋਕਾਂ ਵਾਸਤੇ ਦੇਣਾ, ਤੇ ਪ੍ਰਧਾਨ ਸਾਹਿਬ ਨੇ ਇਹ ਵੀ ਤਹੱਈਆ ਕੀਤਾ ਕਿ ਗਰੀਬ ਲੋਕਾਂ ਵਾਸਤੇ ਅਸੀਂ ਕਣਕ ਆ ਜਿਹੜੀ ਕਿਉਂਕਿ ਅੱਗੇ ਸਿਆਲ ਆ ਰਿਹਾ, ਉਹਨਾਂ ਨੂੰ ਕਣਕ ਦੀ ਲੋੜ ਪੈਣੀ ਹੈ। ਕਣਕ ਵੀ ਗਰੀਬਾਂ ਵਾਸਤੇ ਜਿਹੜੀ ਉਹ ਇਕੱਠੀ ਕੀਤੀ ਹੈ, ਉਹ ਵੀ ਜਿਹੜੀ ਪ੍ਰਧਾਨ ਸਾਹਿਬ ਨੇ ਕਿਹਾ ਕਿ ਹਰ ਘਰ ਦੇ ਵਿੱਚ ਗਰੀਬ ਨੂੰ ਜਿੱਥੇ ਹੜ੍ਹ ਆਏ ਆ, ਉਹਨਾਂ ਗਰੀਬਾਂ ਨੂੰ ਕਣਕ ਹੀ ਵੰਡੀ ਜਾਊਗੀ।
ਜਦੋਂ ਮਤਲਬ ਕਿ ਹੜ੍ਹ ਆਏ ਸੀਗੇ, ਉਦੋਂ ਜਿਹੜੀ ਰਾਹਤ ਸਮੱਗਰੀ ਸੀ, ਘਰੇਲੂ ਸਮੱਗਰੀ ਸੀ, ਬਹੁਤ ਜ਼ਿਆਦਾ ਪਹੁੰਚ ਚੁੱਕੀ ਸੀ। ਹੁਣ ਜੇ ਗੱਲ ਕਰੀਏ ਤਾਂ ਹੁਣ ਧੁੱਪਾਂ ਲੱਗਣ ਲੱਗ ਗਈਆਂ, ਜ਼ਮੀਨ ਨੂੰ ਲੈ ਕੇ ਕਿਹੜੇ ਕਿਹੜੇ ਹੋਰ ਚੀਜ਼ਾਂ ਦੀ ਉਹਨਾਂ ਨੂੰ ਜ਼ਿਆਦਾ ਜ਼ਰੂਰਤ ਪਊਗੀ ਜੀ?
ਫਿਰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਬੇਨਤੀ ਇਹ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਕੋਰ ਕਮੇਟੀ ਮੈਂਬਰ ਜਥੇਦਾਰ ਤੀਰਥ ਸਿੰਘ ਜੀ ਮਾਹਲਾ, ਹਲਕਾ ਇੰਚਾਰਜ ਬਾਘਾ ਪੁਰਾਣਾ, ਜੋ ਅੱਜ ਹਲਕਾ ਬਾਘਾ ਪੁਰਾਣਾ ਦੇ ਸਮੂਹ ਸਰਕਲ ਪ੍ਰਧਾਨਾਂ ਨੇ ਔਰ ਹਲਕਾ ਬਾਘਾ ਪੁਰਾਣਾ ਦੇ ਸਮੂਹ ਸ਼੍ਰੋਮਣੀ ਕਮੇਟੀ ਦਲ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ, ਜੋ ਸਾਡੇ ਪ੍ਰਧਾਨ, ਕੌਮੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਰਾਜ ਨਹੀਂ ਸੇਵਾ ਦਾ ਨਾਅਰਾ ਦਿੱਤਾ ਸੀ, ਤੇ ਉਸ ਸੇਵਾ ਦੇ ਵਿੱਚ ਅੱਜ ਹਲਕਾ ਬਾਘਾ ਪੁਰਾਣੇ ਤੋਂ 1115 ਏਕੜ ਕਿੱਲਿਆਂ ਦਾ ਬੀਜ, ਜੋ ਕਿ 446 ਕੁਆਂਟਲ ਬਣਦਾ, ਸਾਡੇ ਪ੍ਰਧਾਨ ਜੀ ਦੇ ਕਹਿਣ ਤੇ ਜਥੇਦਾਰ ਤੀਰਥ ਸਿੰਘ ਮਾਹਲਾ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਇਹਨਾਂ ਦੇ ਹਲਕੇ ਦੇ ਵਿੱਚੋਂ ਖਡੂਰ ਸਾਹਿਬ ਨੂੰ ਤੋਰਿਆ ਜਾ ਰਿਹਾ ਹੈ, ਕਿਉਂਕਿ ਸਾਡੇ ਪ੍ਰਧਾਨ ਨੇ ਕਿਹਾ ਸੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸੇਵਾ ਕਰਨੀ ਆ। ਉਹ ਰਾਜ ਨਹੀਂ ਸੇਵਾ ਦਾ ਨਾਅਰਾ ਜੋ ਅੱਜ ਉਹ ਪੂਰਾ ਕਰ ਰਿਹਾ।
ਜੀ, ਕੀ ਕਹਿਣਾ ਚਾਹੁੰਦੇ ਸਰ?
ਸਭ ਤੋਂ ਪਹਿਲਾਂ ਜਿੰਨੇ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਚੈਨਲ ਨੂੰ ਦੇਖ ਰਹੇ ਆ, ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਜੋ ਹਲਕਿਆਂ ਦੇ ਵਿੱਚੋਂ ਆਪਾਂ ਕਣਕ ਇਕੱਠੀ ਕੀਤੀ ਸੀ, ਉਹਦੇ ਸਬੰਧ ਜਿਹੜਾ ਬੀਜ ਆਪਾਂ ਕੰਪਨੀ ਤੋਂ ਲਿਆ, ਸਰਟੀਫਾਈਡ ਬੀਜ ਹੈ ਉਹ, ਕਿਉਂਕਿ ਦੂਜੀ ਕਣਕ ਤਾਂ ਵੱਖੋ ਵੱਖਰੀ ਸੀ, ਕਿਸੇ ਦੀ ਕੋਈ ਕਿਸਮ ਸੀ, ਕੋਈ ਕੋਈ ਕਿਸਮ ਸੀ, ਪਰ ਉਹ ਕਿਉਂਕਿ ਜਦੋਂ ਆਪਾਂ ਕਣਕ ਦੀ ਬਿਜਾਈ ਕਰਾਉਣੀ ਸੀ, ਉਹ ਵਧੀਆ ਬੀਜ ਲੈ ਕੇ ਦੇਣਾ ਸੀ, ਉਹ ਕੰਪਨੀ ਤੋਂ ਬੀਜ ਲਿਆ ਸਰਟੀਫਾਈਡ। ਉਹ ਅੱਜ ਜੋ ਹਲਕਾ ਖਡੂਰ ਸਾਹਿਬ ਵਾਸਤੇ ਹਲਕਾ ਬਾਘਾ ਪੁਰਾਣਾ ਤੋਂ ਜਾ ਰਿਹਾ, ਤਕਰੀਬਨ 1100 ਕਿੱਲੇ ਦਾ ਬੀਜ ਹੈ, ਜੋ ਸਾਰੇ ਹੀ ਸਰਕਲ ਪ੍ਰਧਾਨਾਂ ਨੇ ਜਥੇਦਾਰ ਤੀਰਥ ਸਿੰਘ ਮਾਹਲਾ ਸਾਹਿਬ ਜੋ ਹਲਕਾ ਇੰਚਾਰਜ ਨੇ, ਉਹਨਾਂ ਦੀ ਰਹਿਨੁਮਾਈ ਦੇ ਥੱਲੇ ਆਪਾਂ ਹਲਕਾ ਬਾਘਾ ਪੁਰਾਣੇ ਚੋਂ ਇਕੱਠਾ ਕੀਤਾ। ਪੰਜਾਬੀਆਂ ਦੀ ਤਾਂ ਇਹ ਫਿਤਰਤ ਹੈ ਵੀ ਜੇ ਉਹ ਤਾਂ ਦੂਜੇ ਸੂਬਿਆਂ 'ਚ ਜਾ ਕੇ ਵੀ ਮਦਦ ਕਰਦੇ, ਤਾਂ ਪੰਜਾਬ ਤੇ ਪਈ ਸੀ। ਸਾਡਾ ਫਰਜ਼ ਹੀ ਬਣਦਾ ਸੀ ਕਿ ਹੜ੍ਹ ਪੀੜਤਾਂ ਦੀ ਜਿੰਨੀ ਜੋਗਾ ਵੀ ਕੋਈ ਹੈਗਾ ਆਪਾਂ ਮਦਦ ਕਰਨੀ ਚਾਹੀਦੀ, ਉਹ ਕੀਤੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਕੋਈ ਪਾਰਟੀ ਵੱਲੋਂ ਪ੍ਰਧਾਨ ਸਾਹਿਬ ਜੋ ਸਾਡੇ ਹਲਕੇ ਦੇ ਇੰਚਾਰਜ ਨੇ ਜਥੇਦਾਰ ਤੀਰਥ ਸਿੰਘ ਮਾਹਲਾ ਜੀ, ਜੋ ਤੋਂ ਆਦੇਸ਼ ਆਊਗਾ ਉਹਦੇ ਸਬੰਧ 'ਚ ਆਉਣ ਵਾਲੇ ਸਮੇਂ 'ਚ ਵੀ ਆਪਾਂ ਉਹਨਾਂ ਦੀ ਮਦਦ ਕਰਦੇ ਰਹਿਣਾ, ਇਹ ਸਾਡਾ ਫਰਜ਼ ਹੈ। ਇੰਨੇ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦਿਸ਼ਾ ਨਿਰਦੇਸ਼ ਦੇ ਮੁਤਾਬਕ ਬਾਘੇ ਪੁਰਾਣੇ ਤੋਂ, ਜਿਸ ਤਰ੍ਹਾਂ ਤੁਹਾਨੂੰ ਸਾਡੇ ਬੁਲਾਰਿਆਂ ਨੇ ਦੱਸਿਆ ਕਿ 1115 ਏਕੜ ਦਾ ਜਿਹੜਾ ਬੀਜ ਹੈ ਖਡੂਰ ਸਾਹਿਬ ਜਾ ਰਿਹਾ।
ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਲਕਾ ਇੰਚਾਰਜ ਸਰਦਾਰ ਤੀਰਥ ਸਿੰਘ ਮਾਹਲਾ ਦੀ ਡਿਊਟੀ ਲਾਈ ਸੀ। ਇਹਨਾਂ ਨੇ ਵੱਖਰੇ ਵੱਖਰੇ ਪਿੰਡਾਂ 'ਚ ਜਾ ਕੇ ਬੂਥ ਲੈਵਲ ਤੇ ਜੋ ਵੀ ਕਿਸੇ ਨੇ ਸਹਿਯੋਗ ਪਾਇਆ ਤਿਲ ਫੁੱਲ, ਉਹਦੀ ਕਣਕ ਵਟਾ ਕੇ ਸਰਟੀਫਾਈਡ ਬੀਜ ਲੈ ਕੇ ਖੰਡੂਰ ਸਾਹਿਬ ਭੇਜ ਰਹੇ ਹਾਂ। ਪਾਰਟੀ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਹੋਰ ਆਦੇਸ਼ ਆਊਗਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਮਾਹਲਾ ਸਾਹਿਬ ਨੂੰ ਪੂਰੀ ਲੀਡਰਸ਼ਿਪ, ਪੂਰੇ ਵਰਕਰ ਇਕੱਤਰ ਹੋ ਕੇ ਉਸ ਨੂੰ ਤਨਦੇਹੀ ਨਾਲ ਨਿਭਾਵਾਂਗੇ ਤੇ ਪ੍ਰਣ ਕਰਦੇ ਹਾਂ ਕਿ ਹੜ੍ਹ ਪੀੜਤਾਂ ਲਈ ਕਿਸੇ ਤਰ੍ਹਾਂ ਦੀ ਹੋਰ ਵੀ ਕੋਈ ਮਦਦ ਪਾਰਟੀ ਵੱਲੋਂ ਜਾਂ ਕਿਸੇ ਹੋਰ ਸੰਸਥਾ ਵੱਲੋਂ ਵੀ ਸਾਡੇ ਉੱਤੇ ਲਾਈ ਜਾਂਦੀ ਹੈ ਤਾਂ ਅਸੀਂ ਉਹਨੂੰ ਪੂਰੀ ਤਰ੍ਹਾਂ ਨਿਭਾਵਾਂਗੇ। ਧੰਨਵਾਦ।
ਜੋ ਅੱਜ ਹਲਕੇ ਦੇ ਵਿੱਚੋਂ ਪਹਿਲਾਂ ਕੁਝ ਦਿਨਾਂ ਦੇ ਵਿੱਚ ਜਿਹੜੀ ਕਣਕ ਇਕੱਠੀ ਕੀਤੀ ਗਈ ਸੀ ਤੇ ਉਸ ਦੇ ਵੱਟੇ ਕਹਿੰਦੇ ਬੀ ਜਿਹੜਾ ਹੈਗਾ ਲਿਆ ਗਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ heaven India team ਦਾ ਬਹੁਤ ਧੰਨਵਾਦ ਕਰਦਾ, ਜੋ ਤੁਸੀਂ ਹਰ ਵਾਰ ਸਾਡੀ ਕਵਰੇਜ ਲਈ ਇੱਥੇ ਪਹੁੰਚਦੇ ਹੋ, ਤੁਹਾਡਾ ਬਹੁਤ ਧੰਨਵਾਦ। ਜੋ ਅੱਜ ਇਹ ਬੀਜ ਇਕੱਠਾ ਕਰਕੇ, ਇਕੱਤਰ ਕਰਕੇ ਭੇਜਿਆ ਜਾ ਰਿਹਾ ਖੰਡੂਰ ਸਾਹਿਬ ਨੂੰ, ਇਹ ਪਹਿਲਾਂ ਕਣਕ ਆਪਣੇ ਹਲਕੇ ਦੇ ਵਿੱਚੋਂ ਬਾਘਾ ਪੁਰਾਣਾ ਤੋਂ ਜੋ ਨਗਰ ਆਉਂਦੇ ਨੇ ਉਹਨਾਂ ਵਿੱਚੋਂ ਇਕੱਠੀ ਕੀਤੀ ਗਈ ਸੀ, ਸ਼ਹਿਰ ਦੇ ਵਿੱਚੋਂ ਇਕੱਠੀ ਕੀਤੀ ਗਈ ਸੀ ਔਰ ਉਹਦੇ ਸੰਦਰਭ ਦੇ ਵਿੱਚ ਉਹਨੂੰ ਚੇਂਜ ਕਰਵਾ ਕੇ 445 ਕੁਇੰਟਲ ਅੱਜ ਬੀਜ ਜੋ ਸਰਟੀਫਾਈਡ ਬੀਜ ਆ ਕੰਪਨੀਆਂ ਤੋਂ ਲਿਆ ਗਿਆ, ਉਹ ਭੇਜਿਆ ਜਾ ਰਿਹਾ। ਜਿਸ ਤਰ੍ਹਾਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪਾਰਟੀ ਪ੍ਰਧਾਨ, ਉਹਨਾਂ ਨੇ ਇੱਕ ਬਹੁਤ ਵੱਡੀ ਸੇਵਾ ਕੀਤੀ ਸੀਗੀ, ਉਹਦੇ ਹੀ ਸੰਦਰਭ ਦੇ ਵਿੱਚ ਇਹ ਲਗਾਤਾਰ ਚੱਲ ਰਹੀ ਆ। ਤੁਸੀਂ ਦੇਖਿਆ ਹੋਣਾ, ਆਪਾਂ ਜੋ ਹੋਰ ਵੀ ਜਥੇਬੰਦੀਆਂ ਦੀ ਗੱਲ ਕਰ ਲਈਏ, ਪਾਰਟੀਆਂ ਦੀ ਗੱਲ ਕਰ ਲਈਏ, ਉਦੋਂ 5-10 ਦਿਨ ਹੜ੍ਹਾਂ ਦੇ ਦੌਰਾਨ ਉਹ ਪਹੁੰਚੇ, ਪਰ ਉਦੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ। ਤਾਂ ਪ੍ਰਧਾਨ ਸਾਹਿਬ ਨੇ ਉਦੋਂ ਹੀ ਕਿਹਾ ਸੀ ਕਿ ਆਪਾਂ ਲੰਬੇ ਜਿੰਨਾ ਟਾਈਮ ਤੱਕ ਉੱਥੋਂ ਦੇ ਲੋਕਾਂ ਨੂੰ ਜ਼ਰੂਰਤ ਹੋਵੇਗੀ ਮਦਦ ਦੀ, ਉਨੀ ਦੇਰ ਤੱਕ ਉਹਨਾਂ ਦੀ ਲੋੜ ਆਪਾਂ ਪੂਰੀ ਕਰਦੇ ਰਵਾਂਗੇ। ਅੱਜ ਦੇਖ ਲਓ ਤੁਸੀਂ, ਲਗਭਗ 2-3 ਮਹੀਨੇ ਹੋ ਗਏ ਨੇ ਹੜ੍ਹ ਬੀਤਿਆਂ ਨੂੰ ਤੇ ਅਕਾਲੀ ਦਲ ਅੱਜ ਵੀ ਨਿਰੰਤਰ ਸੇਵਾ ਕਰ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਵੀ ਜੋ ਉਹਨਾਂ ਨੂੰ ਲੋੜ ਹੋਵੇਗੀ ਉਹਦੇ ਲਈ ਅਕਾਲੀ ਦਲ ਤਤਪਰ ਹੈ।
ਕਿਹੜੇ ਏਰੀਏ ਦੇ ਵਿੱਚ ਜਾ ਰਹੇ ਆ ਅਜੇ ਵੀ?
ਇਹ ਖੰਡੂਰ ਸਾਹਿਬ ਦੇ ਵਿੱਚ ਜਾ ਰਿਹਾ। ਹਜੇ ਐਗਜ਼ੈਕਟ ਲੋਕੇਸ਼ਨ ਮੈਨੂੰ ਪਤਾ ਨਹੀਂ ਕਿਹੜੇ ਪਿੰਡ ਜਾਂ ਨਗਰ ਦੇ ਵਿੱਚ ਜਾ ਰਿਹਾ, ਖੰਡੂਰ ਸਾਹਿਬ ਦੇ ਏਰੀਏ 'ਚ ਜਾ ਰਿਹਾ।
ਜਿੱਦਾਂ ਤੁਸੀਂ ਇਹਦਾ ਦੱਸਿਆ ਹੈਗਾ ਵੀ ਇੰਨਾ ਬੀਜ ਆ ਰਿਹਾ, ਤੁਹਾਡੇ ਹਿਸਾਬ ਨਾਲ ਇਹ ਕਿੰਨੀ ਕੁ ਆਮਦਨ ਦਾ ਹੋਊਗਾ ਜੀ?
ਇਹਦੀ ਲਗਭਗ 14 ਕੁ ਲੱਖ ਦੇ ਕਰੀਬ ਇਹਦੀ ਕੀਮਤ ਬਣਦੀ ਹੈ ਇਸ ਬੀਜ ਦੀ। ਪਰ ਜਦੋਂ ਕਹਿੰਦੇ ਹੁੰਦੇ ਕਿ ਸਾਰੇ ਭਰਾ ਇਕੱਠੇ ਹੋਣ ਤਾਂ ਕੋਈ ਵੀ ਰਕਮ ਵੱਡੀ ਛੋਟੀ ਨਹੀਂ ਹੁੰਦੀ। ਤਾਂ ਇਹ ਸਾਰਿਆਂ ਨੇ ਰਲ ਕੇ, ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਨੇ, ਯੂਥ ਵਿੰਗ ਨੇ, ਸੀਨੀਅਰ ਅਕਾਲੀ ਦਲ ਨੇ, ਸਾਰਿਆਂ ਨੇ ਰਲ ਕੇ ਇਹ ਕੰਮ ਕੀਤਾ ਤੇ ਨੇਪਰੇ ਚਾੜ੍ਹੇ।
ਸੁਖਬੀਰ ਸਿੰਘ ਬਾਦਲ ਦੇ ਇਦਾਂ ਦੇ ਵਧੀਆ ਉਪਰਾਲੇ ਨੂੰ, ਹੜ੍ਹ ਪੀੜਤਾਂ ਦੇ ਉਪਰਾਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹ ਬਹੁਤ ਵਧੀਆ ਉਪਰਾਲਾ ਜੀ। ਹਮੇਸ਼ਾ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਹ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਹਰੇਕ ਦੇ ਨਾਲ ਖੜਦਾ। ਬਾਕੀ ਬਹੁਤ ਵਧੀਆ ਸੋਚ ਆ ਸਾਡੇ ਪ੍ਰਧਾਨ ਸਾਹਿਬ ਦੀ ਕਿ ਜੋ ਕਿਸਾਨਾਂ ਨੂੰ ਹੁਣ ਲੋੜ ਸੀਗੀ ਸਮੇਂ ਦੇ ਮੁਤਾਬਕ ਕਿਸੇ ਸਰਕਾਰ ਨੇ ਹੱਥ ਨਹੀਂ ਫੜਿਆਗਾ ਉਹਨਾਂ ਦਾ। ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਪਦੇ ਪੱਲਿਓਂ ਡੀਜ਼ਲ ਦਿੱਤਾ, ਮਾਲੀ ਮਦਦ ਕੀਤੀ, ਜਿਨ੍ਹਾਂ ਲੋਕਾਂ ਨੂੰ ਘਾਟ ਹੈਗੇ ਸੀਗੇ ਉਹਨਾਂ ਨੂੰ ਮਾਲੀ ਮਦਦ ਕੀਤੀ। ਹੁਣ ਬਿਜਾਈ ਵਾਸਤੇ ਪਹਿਲਾਂ ਡੀਜ਼ਲ ਦਿੱਤਾ, ਹੁਣ ਜਿੰਨੀ ਕਣਕ ਚਾਹੀਦੀ ਸੀਗੀ ਲਗਭਗ 1 ਲੱਖ ਏਕੜ ਦੇ ਸਾਰੇ ਪੰਜਾਬ ਚੋਂ ਇਕੱਠੀ ਕਰਕੇ ਦਿੱਤੀ ਆ। ਤੇ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮਾਹਲਾ ਸਾਹਿਬ ਦਾ, ਜਥੇਦਾਰ ਤੀਰਥ ਸਿੰਘ ਮਾਹਲਾ ਦਾ। ਉਹਨਾਂ ਨੇ ਬਹੁਤ ਹਿੰਮਤ ਕਰਕੇ ਜਿੰਨੀ ਉਹਨਾਂ ਨੂੰ ਕਹੀ ਗਈ ਸੀ ਕਣਕ ਹਲਕੇ ਨੂੰ ਲਾਈ ਗਈ ਸੀ, ਉਸ ਨਾਲੋਂ ਵੀ ਵੱਧ ਕਣਕ ਇਕੱਠੀ ਕਰਕੇ ਅੱਜ ਖਡੂਰ ਸਾਹਿਬ ਭੇਜੀ ਆ। ਬਹੁਤ ਬਹੁਤ ਧੰਨਵਾਦ ਜੀ।
ਜੀ, ਕੀ ਕਹਿਣਾ ਚਾਹੋਗੇ ਅੱਜ ਤੀਰਥ ਮਾਲਾ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਇਹ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਭੇਜੀ?
ਦੇਖੋ ਜੀ, ਅੱਜ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜਥੇਦਾਰ ਤੀਰਥ ਸਿੰਘ ਮਾਹਲਾ ਦਾ। ਉਹਨਾਂ ਨੇ ਤੇ ਹਲਕੇ ਦੀ ਸੰਗਤ ਨੇ ਬਹੁਤ ਵੱਡਾ ਉੱਦਮ ਕੀਤਾ ਤੇ ਜੋ ਸਾਡੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਵੱਡੀ ਮਾਤਰਾ ਦੇ ਵਿੱਚ ਕਣਕ ਇਕੱਠੀ ਕੀਤੀ ਤੇ ਉਹ ਅੱਜ ਹੜ੍ਹ ਪ੍ਰਭਾਵਿਤ ਜਿਹੜਾ ਖੇਤਰ ਸੀ ਉਸ ਕਿਸਾਨਾਂ ਨੂੰ ਵੰਡੀ ਜਾਣੀ ਹੈ। ਇਹ ਇੱਥੇ ਹੀ ਬਸ ਨਹੀਂ ਹੋਣਾ ਤੇ ਬਾਦਲ ਸਾਹਿਬ ਨੇ ਪਹਿਲਾਂ ਵੀ ਪ੍ਰੈਸ 'ਚ ਕਾਫੀ ਵਾਰੀ ਬਿਆਨ ਦਿੱਤੇ ਆ ਕਿ ਜਿੱਦਾਂ ਕਿ ਕਿਸਾਨਾਂ ਦੀ ਅਕਾਲੀ ਦਲ ਨੇ ਬਾਂਹ ਫੜੀ ਹੈ, ਉਵੇਂ ਹੀ ਜਿਹੜੇ ਗਰੀਬ ਪਰਿਵਾਰ ਅਫੈਕਟਡ ਹੋਏ ਆ, ਜਿਨ੍ਹਾਂ ਦੇ ਘਰ ਮੰਨ ਲਓ ਰਾਸ਼ਨ ਨਹੀਂ ਗਾ, ਉਹਨਾਂ ਦੀਆਂ ਦਿਹਾੜੀਆਂ ਨਹੀਂ ਲੱਗ ਸਕੀਆਂ ਹੜ੍ਹਾਂ ਦੇ ਕਾਰਨ, ਉਹਨਾਂ ਨੂੰ ਵੀ ਅਕਾਲੀ ਦਲ ਜਿਹੜਾ ਮੁਫਤ ਦੇ ਵਿੱਚ ਖਾਣ ਲਈ ਰਾਸ਼ਨ ਜਿਹੜਾ ਕਣਕ ਮੁਹੱਈਆ ਕਰਾਈ ਜਾਵੇਗੀ। ਦੇਖੋ ਜੀ, ਜਿਹੜੀ ਖੇਤਰ ਦੀ ਰੀਜਨਲ ਪਾਰਟੀ ਹੁੰਦੀ ਨਾ, ਜਿਵੇਂ ਆਪਣੇ ਪੰਜਾਬ ਦੀ ਇੱਕੋ ਇੱਕ ਰੀਜਨਲ ਪਾਰਟੀ ਆ ਅਕਾਲੀ ਦਲ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਤੁਸੀਂ ਦੇਖੋ ਸਮੇਂ-ਸਮੇਂ ਤੇ ਉਹੀ ਖੇਤਰ ਦੇ ਜਿਹੜੇ ਲੋਕ ਆ ਅੱਗੇ ਉਸ ਖਿੱਤੇ ਦੇ ਲੋਕ ਆ, ਉਹਨਾਂ ਦੀ ਆਵਾਜ਼ ਉਹੀ ਚੱਕ ਸਕਦੇ ਆ। ਪਹਿਲਾਂ ਕਰੋਨਾ ਆਇਆ, ਸਾਰਿਆਂ ਨੇ ਬੂਹੇ ਭੇੜ ਲਏ ਸੀ, ਉਦੋਂ ਵੀ 2019-20 ਦੇ ਵਿੱਚ ਅਕਾਲੀ ਦਲ ਨੇ ਬਹੁਤ ਡਟ ਕੇ ਸੇਵਾ ਕੀਤੀ। ਮੈਂ ਕਹਿੰਦਾ ਜੀ, ਜੇਕਰ ਇਸ ਖਿੱਤੇ ਦੇ ਪਾਣੀਆਂ ਦੀ ਗੱਲ ਕੀਤੀ ਜਾਵੇ, ਪੰਜਾਬੀ ਬੋਲੀ ਦੀ ਗੱਲ ਕੀਤੀ ਜਾਵੇ, ਚਾਹੇ ਕਿਸਾਨਾਂ ਨੂੰ ਕੋਈ ਜਾਂ ਗਰੀਬ ਨੂੰ ਕੋਈ ਮਾਰ ਪੈਂਦੀ ਆ, ਤਾਂ ਸਭ ਤੋਂ ਪਹਿਲਾਂ ਉਹਦੀ ਪੀੜ ਸ਼੍ਰੋਮਣੀ ਅਕਾਲੀ ਦਲ ਨੂੰ ਹੁੰਦੀ ਹੈ ਤੇ ਅਕਾਲੀ ਦਲ ਉਹਦੀ ਆਵਾਜ਼ ਚਾਹੇ ਉਹ ਪਾਰਲੀਮੈਂਟ ਹੋਵੇ, ਚਾਹੇ ਮੀਡੀਆ ਹੋਵੇ, ਚਾਹੇ ਵਿਧਾਨ ਸਭਾ ਹੋਵੇ, ਉੱਥੇ ਬੁਲੰਦ ਕਰਦਾ ਤੇ ਉਹਦੇ ਸਾਰਥਿਕ ਹੱਲ ਦੇ ਲਈ ਕਦਮ ਵੀ ਚੱਕਦਾ ਤੇ ਉਹਦੇ ਹੱਲ ਵੀ ਦੱਸਦਾ ਜੀ।
ਜੀ ਸਰ, ਇੱਕ ਸਵਾਲ ਦਾ ਜਵਾਬ ਜ਼ਰੂਰ ਦਿਓ। ਜਦੋਂ ਵੀ ਅਸੀਂ ਉਧਰਲੇ ਪਾਸੇ ਹੜ੍ਹ ਪੀੜਤਾਂ ਵੱਲੀ ਦੌਰਾ ਕੀਤਾ ਸੀ ਤਾਂ ਜਿਹੜੇ ਲੋਕ ਗਰੀਬ ਲੋਕ ਸੀਗੇ, ਮਜ਼ਦੂਰ ਲੋਕ ਸੀ, ਉਹਨਾਂ ਕਿਤੇ ਨਾ ਕਿਤੇ ਅੱਜ ਪ੍ਰਕਾਸ਼ ਬਾਦਲ ਨੂੰ ਯਾਦ ਕਰਦੇ ਪਏ ਸੀਗੇ। ਉਹਦੇ ਬਾਰੇ ਤੁਹਾਨੂੰ ਕੀ ਕਹਿਣਾ?
ਉਹ ਇਸ ਕਰਕੇ ਯਾਦ ਕਰਦੇ ਪਏ ਸੀ ਕਿਉਂਕਿ ਜੋ ਸ਼੍ਰੋਮਣੀ ਅਕਾਲੀ ਦਲ ਆ, ਇੱਕ ਖੇਤਰੀ ਪਾਰਟੀ ਆ, ਰੀਜਨਲ ਪਾਰਟੀ ਆ, ਕਿ ਇਹ ਦੁੱਖ ਦਰਦ ਸਮਝਦੇ ਨੇ ਲੋਕਾਂ ਦੇ। ਇੱਕ ਪ੍ਰਕਾਸ਼ ਸਿੰਘ ਬਾਦਲ ਇੱਕ ਸਰਪੰਚੀ ਦੀ ਚੋਣ ਤੋਂ ਲੈ ਕੇ ਮੁੱਖ ਮੰਤਰੀ ਤੱਕ ਰਹੇ ਨੇ, ਉਹਨਾਂ ਨੂੰ ਹਰ ਇੱਕ ਦੁੱਖ ਦਰਦ ਦਾ ਪਤਾ, ਵੱਡੇ ਦਾ, ਛੋਟੇ ਦਾ, ਵਪਾਰੀ ਦਾ, ਦਿਹਾੜੀਦਾਰ ਦਾ, ਮਜ਼ਦੂਰ ਦਾ, ਹਰ ਇੱਕ ਬੰਦੇ ਦਾ। ਇਸ ਲਈ ਉਹ ਇਸ ਕਰਕੇ ਯਾਦ ਕਰਦੇ ਨੇ ਕਿ ਉਹਨਾਂ ਨੇ ਕਦੇ ਤਕਲੀਫ ਹੀ ਨਹੀਂ ਆਉਣ ਦਿੱਤੀ ਸੀ ਕਿਸੇ ਵੀ ਵਰਗ ਦੇ ਬੰਦੇ ਨੂੰ। ਜਿਸ ਤਰ੍ਹਾਂ ਦੀ ਵੀ ਕੋਈ ਸਹੂਲਤ ਚਾਹੀਦੀ ਸੀ, ਚਾਹੇ ਉਹ ਵਪਾਰੀ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਕਿਸਾਨ ਹੋਵੇ, ਉਹ ਪਹਿਲਾਂ ਹੀ ਇੱਕ ਇੱਕ ਸਾਲ ਪਹਿਲਾਂ ਹੀ ਮੀਟਿੰਗ ਐਡਵਾਂਸ ਕਰਦੇ ਸੀ। ਤੇ ਇੱਥੇ ਅੱਜ ਦੀ ਸਰਕਾਰ ਆ, ਤੁਸੀਂ ਵੇਖੋ ਤਾਂ ਜੁਮਲੇਬਾਜ਼ੀ 'ਚ ਬਿਜੀ ਆ। ਇਹਨਾਂ ਨੂੰ ਤਾਂ ਉਸ ਤੋਂ ਬਾਅਦ ਜਦੋਂ ਕੋਈ ਘਟਨਾ ਭਾਣਾ ਵਾਪਰ ਜਾਂਦਾ, ਫਿਰ ਇਹਨਾਂ ਨੂੰ ਯਾਦ ਆਉਂਦਾ ਕਿ ਆਹ ਕੰਮ ਕਰਨਾ। ਤੇ ਪ੍ਰਕਾਸ਼ ਸਿੰਘ ਬਾਦਲ ਇੰਨੇ ਦੂਰ ਅੰਦੇਸ਼ੀ ਵਾਲੇ ਸੋਚ ਦੇ ਮਾਲਕ ਸਨ, ਇੱਕ ਇੱਕ ਸਾਲ ਪਹਿਲਾਂ ਹੀ ਮੀਟਿੰਗਾਂ ਕਰ ਲੈਂਦੇ ਸੀ ਕਿ ਅਗਲੇ ਸਾਲ ਆਪਾਂ ਇਸ ਚੀਜ਼ ਨੂੰ ਅੱਗੇ ਇਸ ਤਰ੍ਹਾਂ ਲੈ ਕੇ ਜਾਣਾ।
ਅੱਜ ਤੁਸੀਂ ਖਡੂਰ ਸਾਹਿਬ ਵੱਲ ਲੈ ਕੇ ਗਏ ਹੋ, ਹੋਰ ਵੀ ਏਰੀਆ ਦੇ ਵਿੱਚ ਕਾਫੀ ਹੜ੍ਹ ਹੈਗਾ ਜਿਹਦੇ ਕਰਕੇ ਲੋਕ ਬੜੇ ਪ੍ਰਭਾਵਿਤ ਹੋਏ ਨੇ ਹੜ੍ਹਾਂ ਦੇ ਕਾਰਨ। ਕੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਏਰੀਆ ਦੇ ਵਿੱਚ ਵੀ ਰਾਉਂਡ ਲਾਊਗੀ?
ਜੀ ਬਿਲਕੁਲ, ਇਹ ਅਲੱਗ-ਅਲੱਗ ਹਲਕਿਆਂ ਦੀ ਡਿਊਟੀ ਲਗਾਈ ਗਈ ਆ, ਜਿਹੜੇ ਜਿਹੜੇ ਵੀ ਹੜ੍ਹ ਪ੍ਰਭਾਵਿਤ ਏਰੀਏ ਨੇ, ਜਿਵੇਂ ਸਾਨੂੰ ਖਡੂਰ ਸਾਹਿਬ ਲਈ ਕਿਹਾ ਗਿਆ ਹੈ, ਜਿਵੇਂ ਆਪਣੇ ਧਰਮਕੋਟ ਦੇ ਵਿੱਚ ਆਈ ਸੀ ਕਣਕ, ਕੋਟਕਪੂਰਾ ਤੋਂ ਆਈ ਸੀ, ਫਰੀਦਕੋਟ ਤੋਂ ਆਈ ਸੀ, ਇਵੇਂ ਹਲਕਿਆਂ ਦੇ ਅਕੋਰਡਿੰਗ ਡਿਸਟ੍ਰੀਬਿਊਟ ਕਰ ਦਿੱਤਾ ਗਿਆ ਕਿ ਜਿਹੜੇ ਜਿਹੜੇ ਏਰੀਏ 'ਚ ਹੜ੍ਹ ਆਇਆ ਕਿ ਫਲਾਨੇ ਹਲਕੇ ਦੀ ਇੱਥੇ ਡਿਊਟੀ ਹੈ, ਫਲਾਨੇ ਦੀ ਇੱਥੇ ਡਿਊਟੀ ਹੈ।
ਸੋ ਜਿਸ ਤਰ੍ਹਾਂ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਹੜ੍ਹ ਪੀੜਤਾਂ ਦੇ ਲਈ ਜਿਹੜੀ ਰਾਹਤ ਸਮੱਗਰੀ ਭੇਜੀ ਜਾਊਗੀ, ਤਾਂ ਇਸੇ ਤਹਿਤ ਹੀ ਅੱਜ ਬਾਘਾ ਪੁਰਾਣਾ ਦੇ ਵਿੱਚ ਤੀਰਥ ਮਾਹਲਾ ਸਿੰਘ ਦੀ ਅਗਵਾਈ ਦੇ ਹੇਠ ਜਿਹੜਾ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਜਿਹੜੀ ਭੇਜੀ ਗਈ ਹੈ। ਇਹਨਾਂ ਦਾ ਹੋਰ ਵੀ ਵਾਅਦਾ ਕੀਤਾ ਗਿਆ ਕਿ ਜਿਵੇਂ ਜਿਵੇਂ ਹੋਰ ਹੜ੍ਹ ਪੀੜਤਾਂ ਨੂੰ ਜਿਸ ਵੀ ਸਮੱਗਰੀ ਦੀ ਲੋੜ ਪਊਗੀ ਤਾਂ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਲਈ ਹਮੇਸ਼ਾ ਤਿਆਰ ਬਿਆਰ ਖੜਾ ਹੈਗਾ ਹੈ। ਸੋ ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦੇ ਦਲ ਦੇ ਇਸ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ? ਮੈਸੇਜ ਕਮੈਂਟ ਵਿੱਚ ਮੈਸੇਜ ਜ਼ਰੂਰ ਕਰਨਾ। ਜੁੜੇ ਰਹਿਣਾ heaven india tv ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।